ਧੰਨ ਸ਼੍ਰੀ ਗੁਰੂ ਨਾਨਕ ਦੇਵ ਗਰੀਬ ਨਿਵਾਜ ਸੱਚੇ ਪਾਤਸ਼ਾਹ ਪਾਵਨ ਗੁਰਬਾਣੀ ਦੇ ਵਿੱਚ ਇੱਕ ਵਚਨ ਉਚਾਰਨ ਕਰਦੇ ਨੇ ਕਿ ਪੱਬਰ ਤੂੰ ਹਰਿਆਵਲਾ, ਕਵਲਾ ਕੰਚਨ ਵੰਨ, ਕੈ ਦੋਖੜੈ ਸੜਿਓ ਹੈ, ਕਾਲੀ ਹੋਈਆ ਦੇਹੁਰੀ। ਨਾਨਕ ਮੈਂ ਤਨ ਭੰਗ, ਜਾਣਾ ਪਾਣੀ ਨਾ ਲਹਾਂ, ਜੈ ਸੇਤੀ ਮੇਰਾ ਸੰਗ, ਜਿਤ ਡਿਠੈ ਤਨ ਪਰਫੜੈ, ਚੜ੍ਹੈ ਚਵੱਗਣ ਵੰਨ। ਧੰਨ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਨਾ ਇੱਕ ਦਿਨ ਤੁਰੇ ਜਾ ਰਹੇ ਨੇ, ਇੱਕ ਤਲਾਬ ਦੇ ਕੋਲੋਂ ਦੀ ਲੰਘਦੇ ਨੇ ਤੇ ਤਲਾਬ ਦੇ ਵਿੱਚ ਬੜਾ ਸੋਹਣਾ ਨਿਰਮਲ ਜਲ ਹੈ, ਉਹਦੇ ਵਿੱਚ ਕਮਲ ਦੇ ਫੁੱਲ ਖਿੜੇ ਹੋਏ ਨੇ, ਭੰਵਰੇ ਆ ਰਹੇ ਨੇ ਤੇ ਉਸ ਫੁੱਲ ਤੋਂ ਰਸ ਮਾਣ ਰਹੇ ਨੇ, ਆਨੰਦ ਪ੍ਰਾਪਤ ਕਰ ਰਹੇ। ਬੜਾ ਨਿਰਮਲ ਜਲ ਹੈ। ਦਿਲ ਕਰਦਾ ਇਸ ਨਦੀ ਦੇ, ਇਸ ਤਲਾਬ ਦੇ ਕੰਢੇ ਕੁਝ ਸਮਾਂ ਬੈਠੀਏ, ਮਨ ਨੂੰ ਸਕੂਨ ਮਿਲਦਾ ਸੀ, ਮਨ ਨੂੰ ਸ਼ਾਂਤੀ ਮਿਲਦੀ ਸੀ। ਧੰਨ ਗੁਰੂ ਨਾਨਕ ਸਾਹਿਬ ਜੀ ਨੇ ਕੁਝ ਸਮਾਂ ਉੱਥੇ ਬਤੀਤ ਕੀਤਾ, ਫਿਰ ਅੱਗੇ ਚਲੇ ਗਏ। ਜਦੋਂ ਵਾਪਸ ਆਏ, ਕੁਝ ਦਿਨਾਂ ਬਾਅਦ ਜਦੋਂ ਵਾਪਸ ਆਏ ਤੇ ਕੀ ਵੇਖਦੇ ਨੇ, ਉਹ ਜਿਹੜਾ ਤਲਾਬ ਹੈ ਉਹਦਾ ਪਾਣੀ ਕਾਲਾ ਪੈ ਚੁੱਕਿਆ ਹੈ, ਪਾਣੀ ਬਹੁਤ ਘੱਟ ਹੈ, ਜਿੰਨਾ ਕੁ ਹੈ ਉਹ ਵੀ ਕਾਲਾ ਹੈ, ਉਹਦੇ ਤੇ ਮੱਛਰ ਬੈਠਾ ਹੋਇਆ ਹੈ, ਪਾਣੀ ਵਿੱਚੋਂ ਬਦਬੂ ਆ ਰਹੀ ਹੈ, ਪਾਣੀ ਦੇ ਵਿੱਚ ਲਾਗੇ ਖੜ੍ਹੇ ਹੋਣ ਨੂੰ ਮਨ ਨਹੀਂ ਕਰਦਾ, ਕਿਹੜਾ ਵੇਲਾ ਹੋਵੇ ਇੱਥੋਂ ਅੱਗੇ ਲੰਘ ਜਾਈਏ। ਤੇ ਧੰਨ ਗੁਰੂ ਨਾਨਕ ਸਾਹਿਬ ਨੇ ਉਸ ਤਲਾਬ ਦੇ ਕੋਲ ਖੜ੍ਹੇ ਹੋ ਕੇ ਇੱਕ ਸਵਾਲ ਕੀਤਾ ਕਿ ਪੱਬਰ ਤੂੰ ਹਰਿਆਵਲਾ, ਇਹ ਸਰੋਵਰ, ਇਹ ਤਲਾਬ, ਕੁਝ ਦਿਨ ਪਹਿਲਾਂ ਮੈਂ ਜਦੋਂ ਇੱਥੋਂ ਲੰਘਿਆ ਤੇ ਤੇਰੇ ਵਿੱਚ ਬੜੀ ਹਰਿਆਵਲ ਸੀ, ਤੇਰਾ ਪਾਣੀ ਬੜਾ ਸਾਫ਼ ਸੀ, ਤੇਰਾ ਪਾਣੀ ਬੜਾ ਸੁਗੰਧੀ ਵਾਲਾ, ਪੀਣ ਯੋਗ ਨਿਰਮਲ ਪਾਣੀ ਸੀ, ਤੇਰੇ ਵਿੱਚ ਕਮਲ ਦੇ ਫੁੱਲ ਖਿੜੇ ਸਨ, ਜਿਨ੍ਹਾਂ ਤੇ ਆ ਕੇ ਭੌਰੇ ਰਸ ਮਾਣਦੇ ਸੀ, ਆਨੰਦ ਮਾਣਦੇ ਸੀ। ਕੁਝ ਦਿਨ ਪਹਿਲਾਂ ਤੇ ਤੇਰੀ ਹਾਲਤ ਏਡੀ ਸੋਹਣੀ ਸੀ ਕਿ ਦਿਲ ਕਰਦਾ ਸੀ ਤੇਰੇ ਕੋਲ ਹੀ ਸਾਰੀ ਉਮਰ ਲੰਘ ਜਾਏ, ਤੇਰੇ ਕੋਲ ਬੈਠੇ ਰਹੀਏ। ਪਰ ਅੱਜ ਤੇਰੀ ਕੀ ਹਾਲਤ ਬਣ ਗਈ ਕਿ ਤੇਰੇ ਵਿੱਚ ਬਦਬੂ ਆ ਰਹੀ ਹੈ, ਤੇਰੇ ਵਿੱਚ ਮੱਛਰ ਨੇ ਡੇਰੇ ਲਾ ਲਏ ਨੇ, ਤੇਰਾ ਪਾਣੀ ਕਾਲਾ ਪੈ ਚੁੱਕਿਆ ਹੈ ਤੇ ਤੇਰੇ ਕੋਲ ਖੜ੍ਹਨ ਨੂੰ ਦਿਲ ਨਹੀਂ ਕਰਦਾ, ਆਖਰ ਕਾਰਨ ਕੀ ਹੈ? ਤੇ ਉਸ ਤਲਾਬ ਨੇ ਜਿਹੜਾ ਜਵਾਬ ਦਿੱਤਾ ਨਾ ਸਾਧ ਸੰਗਤ, ਉਹ ਕਹਿਣ ਲੱਗਿਆ, ਇਹਦਾ ਇੱਕੋ ਹੀ ਕਾਰਨ ਹੈ ਕਿ ਮੈਂ ਆਪਣੇ ਸੋਮੇ ਨਾਲੋਂ ਟੁੱਟ ਗਿਆ, ਤਲਾਬ ਕਹਿੰਦਾ ਹੈ, ਪਿੱਛੋਂ ਇੱਕ ਨਦੀ ਆਉਂਦੀ ਸੀ, ਉਸ ਨਦੀ ਦਾ ਨਿਰਮਲ ਪਾਣੀ ਮੇਰੇ ਵਿੱਚ ਦੀ ਲੰਘਦਾ ਸੀ। ਮੇਰਾ ਪਹਿਲਾ ਪਾਣੀ ਉਹ ਵਿੱਚੋਂ ਬਾਹਰ ਚਲੇ ਜਾਂਦਾ ਸੀ ਤੇ ਤਾਜ਼ਾ ਪਾਣੀ ਮੇਰੇ ਵਿੱਚ ਆ ਕੇ ਰੁਕਦਾ ਸੀ। ਉਹ ਜਿਹੜਾ ਮੇਰਾ ਸੰਬੰਧ ਨਦੀ ਨਾਲ ਜੁੜਿਆ ਸੀ, ਉਹਦੇ ਕਰਕੇ ਮੇਰੇ ਵਿੱਚ ਹਰਿਆਵਲ ਸੀ, ਉਹਦੇ ਕਰਕੇ ਮੇਰਾ ਪਾਣੀ ਸੋਹਣਾ ਪਾਣੀ ਪੀਣ ਯੋਗ ਪਵਿੱਤਰ ਨਿਰਮਲ ਜਲ ਸੀ। ਪਰ ਮੇਰਾ ਸੰਬੰਧ ਟੁੱਟ ਗਿਆ ਹੈ, ਇਸ ਕਰਕੇ ਜਿੰਨਾ ਕੁ ਪਾਣੀ ਸੀ ਉਹ ਸੁੱਕ ਗਿਆ ਹੈ, ਬਚਿਆ ਕਾਲਾ ਹੋ ਗਿਆ ਹੈ, ਬੋ ਮਾਰਨ ਲੱਗ ਗਿਆ ਹੈ, ਕਮਲ ਦੇ ਫੁੱਲ ਸੜ ਗਏ ਨੇ, ਭੌਰਿਆਂ ਨੇ ਆਉਣਾ ਛੱਡ ਦਿੱਤਾ ਹੈ ਤੇ ਹੁਣ ਮੇਰੀ ਇਹ ਹਾਲਤ ਬਣ ਗਈ ਹੈ ਕਿ ਕੋਈ ਮੇਰੇ ਕੋਲ ਖੜ ਕੇ ਵੀ ਰਾਜ਼ੀ ਨਹੀਂ। ਇਹਦਾ ਇੱਕੋ ਕਾਰਨ ਹੈ ਕਿ ਮੈਂ ਆਪਣੇ ਸੋਮੇ ਨਾਲੋਂ ਟੁੱਟ ਗਿਆ ਹਾਂ। ਧੰਨ ਗੁਰੂ ਨਾਨਕ ਸਾਹਿਬ ਜੀ ਦਾ ਸਵਾਲ ਸੀ, ਪੱਬਰ ਤੂੰ ਹਰਿਆਵਲਾ ਕਵਲਾ ਕੰਚਣ ਵੰਨ, ਕੈ ਦੋਖੜੈ ਸੜਿਓ ਹੈ? ਕਿਹੜਾ ਤੈਨੂੰ ਦੁੱਖ ਵਿਆਪ ਗਿਆ ਜਿਹਦੇ ਕਰਕੇ ਤੂੰ ਸੜ ਗਿਆ, ਤੇਰੇ ਵਿੱਚ ਸੜਾਂਦ ਪੈਦਾ ਹੋਈ? ਕਾਲੀ ਹੋਈ ਆ ਦੇਹੁਰੀ, ਤੇਰੀ ਦੇਹੁਰੀ, ਤੇਰਾ ਪਾਣੀ ਕਾਲਾ ਹੋ ਗਿਆ ਹੈ। ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਸਵਾਲ ਦਾ ਜਵਾਬ ਦਿੰਦਿਆਂ ਉਹ ਤਲਾਬ ਕਹਿੰਦਾ ਹੈ ਕਿ ਮੇਰਾ ਸੰਬੰਧ ਟੁੱਟ ਗਿਆ ਹੈ, ਤਨ ਭੰਗ। ਉਹ ਕਹਿੰਦਾ ਮੇਰਾ ਭੰਗ ਹੋ ਗਿਆ, ਮੇਰਾ ਸੰਬੰਧ ਜਿਹੜਾ ਸੀ ਉਹ ਟੁੱਟ ਗਿਆ, ਮੇਰਾ ਸੰਬੰਧ ਵਗਦੇ ਪਾਣੀ ਨਾਲੋਂ। ਪੱਬਰ ਤੂੰ ਹਰਿਆਵਲਾ ਕਵਲਾ ਕੰਚਣ ਵੰਨ, ਕੈ ਦੋਖੜੈ ਸੜਿਓ ਹੈ, ਕਾਲੀ ਹੋਈਆ ਦੇਹੁਰੀ, ਨਾਨਕ ਮੈਂ ਤਨ ਭੰਗ, ਜਾਣਾ ਪਾਣੀ ਨਾ ਲਹਾ। ਕਹਿੰਦਾ ਮੈਂ ਇਹ ਜਾਣਿਆ, ਮੈਨੂੰ ਇਹ ਸਮਝ ਆਈ ਕਿ ਜਿਹੜੀ ਨਦੀ ਦਾ ਨਿਰਮਲ ਪਾਣੀ ਮੇਰੇ ਵਿੱਚ ਆਉਂਦਾ ਸੀ, ਉਸ ਨਦੀ ਨਾਲੋਂ ਮੇਰਾ ਸੰਬੰਧ ਟੁੱਟ ਗਿਆ ਹੈ। ਜਾਣਾ ਪਾਣੀ ਨਾ ਲਹਾ, ਜੈ ਸੇਤੀ ਮੇਰਾ ਸੰਗ, ਜਿਤ ਡਿਠੈ ਤਨ ਫਰਫੜੈ, ਚੜ੍ਹੈ ਚਵੱਗਣ ਵੰਨ। ਕਹਿੰਦਾ ਜਿਸ ਨਿਰਮਲ ਸਵੱਛ ਪਾਣੀ ਨੂੰ ਵੇਖ ਕੇ ਮੈਨੂੰ ਰੰਗ ਚੜ੍ਹਦਾ ਸੀ, ਚਾਰ ਗੁਣਾ ਵੱਧ ਮੇਰੇ ਵਿੱਚ ਸੁਹੱਪਣ ਆ ਜਾਂਦਾ ਸੀ, ਉਸ ਨਦੀ ਦੇ ਸੋਮੇ ਦੇ ਨਾਲੋਂ ਮੇਰਾ ਸੰਬੰਧ ਟੁੱਟ ਗਿਆ। ਹੁਣ